ਗਮਾਡਾ ਵੱਲੋਂ ਲਗਾਤਾਰ ਸਮੇਂ-ਸਮੇਂ ਸਿਰ ਵੱਡੀ ਕਾਰਵਾਈਆਂ ਨਜਾਇਜ਼ ਉਸਾਰੀਆਂ ਦੇ ਖਿਲਾਫ ਕੀਤੀਆਂ ਜਾਂਦੀਆਂ ਨੇ। ਤਾਂ ਇਸ ਨੂੰ ਲੈ ਕੇ ਪਿਛਲੇ ਦਿਨ ਤੁਸੀਂ ਦੇਖਿਆ ਹੋਵੇਗਾ, ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਗਮਾਡਾ ਦੇ ਅਧਿਕਾਰੀਆਂ ਵੱਲੋਂ ਨਜਾਇਜ਼ ਉਸਾਰੀਆਂ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਕਾਫੀ ਲੋਕਾਂ ਦੇ ਬਣਾਏ ਹੋਏ ਘਰ ਜੋ ਕਿ ਨਜਾਇਜ਼ ਤੌਰ ਤੇ ਸੀ, ਉਹਨਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਕਾਫੀ ਘਰ ਢਾਹ ਢੇਰੀ ਕਰ ਦਿੱਤੇ ਸੀ, ਫਾਰਮ ਹਾਊਸਾਂ ਨੂੰ ਸੀਲ ਕੀਤਾ ਸੀ। ਉਸ ਤੋਂ ਬਾਅਦ ਫਿਰ ਨਾਡਾ ਨਵਾਂ ਗਰਾਉਂ ਇਲਾਕੇ ਦੇ ਵਿੱਚ ਵੀ ਵੱਡੀਆਂ ਕਾਰਵਾਈਆਂ ਗਮਾਡਾ ਪਿਛਲੇ ਦਿਨਾਂ ਤੋਂ ਕਰ ਰਿਹਾ ਹੈ। ਤਾਂ ਇਸ ਨੂੰ ਲੈ ਕੇ ਨਿਊ ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ ਦੱਸ ਦਿੰਦੇ ਹਾਂ, ਹੁਣ ਗਮਾਡਾ ਹੋਰ ਸਰਗਰਮ ਹੈ, ਜਿਸ ਨੂੰ ਲੈ ਕੇ ਗਮਾਡਾ ਦੇ ਅਧਿਕਾਰੀਆਂ ਵੱਲੋਂ ਅੱਜ ਜੇਸੀਬੀ ਮਸ਼ੀਨਾਂ ਲੈ ਕੇ ਤੇ ਨਾਲ ਪੁਲਿਸ ਪ੍ਰਸ਼ਾਸਨ ਦਾ ਬਲ ਲੈ ਕੇ ਨਾਲ ਤਾਂ ਸੈਂਕੜੇ ਜਿਹੜੇ ਪੁਲਿਸ ਕਰਮੀ ਨਾਲ ਸੀ, ਜਿਸ ਤੋਂ ਬਾਅਦ ਜਾ ਕੇ ਉਹਨਾਂ ਵੱਲੋਂ ਅੱਜ ਤੀੜਾ ਤੋਗਾ ਪਿੰਡਾਂ ਦੇ ਵਿੱਚ ਜੋ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਸੀ ਜਾਂ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਉਹਨਾਂ ਲੋਕਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਹੈ। ਤਾਂ ਦੇਖੋ ਕਿਵੇਂ ਜਿਨ੍ਹਾਂ ਕਬਾੜੀਆਂ ਨੇ ਗਮਾਡਾ ਦੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ, ਉਸ ਜਗ੍ਹਾ ਉੱਤੇ ਆਪਣੇ ਟੀਨ ਲਗਾ ਕੇ ਉਸ ਜਗ੍ਹਾ ਉੱਤੇ ਚਾਰੇ ਚਾਰੇ ਪਾਸੇ ਤੋਂ ਉਸ ਨੂੰ ਕਵਰ ਕੀਤਾ ਹੋਇਆ ਸੀ। ਉਸ ਜਗ੍ਹਾ ਉੱਤੇ ਜੇਸੀਬੀ ਮਸ਼ੀਨਾਂ ਦੇ ਨਾਲ ਗਮਾਡਾ ਦੇ ਅਧਿਕਾਰੀਆਂ ਨੇ ਹਟਾਇਆ, ਪਰ ਸੁੱਖ ਰਿਹਾ ਕਿ ਕਿਸੇ ਦਾ ਕੋਈ ਵਿਰੋਧ ਵੇਖਣ ਨੂੰ ਨਹੀਂ ਮਿਲਿਆ, ਭਾਵੇਂ ਕਿ ਪੁਲਿਸ ਪ੍ਰਸ਼ਾਸਨ ਨਾਲ ਸੀ ਤੇ ਨਾਲ ਤਹਿਸੀਲਦਾਰ, ਮੈਜਿਸਟ੍ਰੇਟ ਜੋ ਲਗਾਏ ਹੋਏ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪੂਰਾ ਜਿਹੜਾ ਨਜਾਇਜ਼ ਉਸਾਰੀਆਂ ਦੇ ਉੱਤੇ ਕਾਰਵਾਈ ਚੱਲ ਰਹੀ ਸੀ। ਇਸ ਨੂੰ ਲੈ ਕੇ ਗਮਾਡਾ ਦੇ ਅਧਿਕਾਰੀਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਵੱਲੋਂ ਕੀ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਤੁਸੀਂ ਦੇਖੋ ਜਿਸ ਤਰੀਕੇ ਨਾਲ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਕਾਫੀ ਲੋਕਾਂ ਵੱਲੋਂ ਰੋਡਾਂ ਦੇ ਕਿਨਾਰੇ ਟੀਨਾਂ ਜਾਂ ਫਿਰ ਇਸ ਤਰੀਕੇ ਸ਼ੈੱਡ ਬਣਾ ਕੇ, ਖੋਖੇ ਬਣਾ ਕੇ ਜਿਹੜੀਆਂ ਆਪਣੀਆਂ ਦੁਕਾਨਦਾਰੀਆਂ ਖੋਲ੍ਹੀਆਂ ਹੋਈਆਂ ਨੇ, ਆਪਣੇ ਹੋਰ ਤਰੀਕੇ ਦੇ ਕਬਜ਼ੇ ਕੀਤੇ ਹੋਏ ਨੇ, ਤਾਂ ਉਹਨਾਂ ਨੂੰ ਲੈ ਕੇ ਗਮਾਡਾ ਲਗਾਤਾਰ ਸਖਤ ਹੈ। ਕਾਫੀ ਦਿਨਾਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ, ਗਮਾਡਾ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਾਫੀ ਵਾਰ ਇਹਨਾਂ ਨੂੰ ਨੋਟਿਸ ਵੀ ਦਿੱਤੇ ਗਏ ਨੇ, ਪਰ ਉਹਦੇ ਬਾਵਜੂਦ ਇਹਨਾਂ ਵੱਲੋਂ ਇਹ ਕਬਜ਼ੇ ਖਾਲੀ ਨਹੀਂ ਕੀਤੇ ਗਏ ਸੀ, ਜਿਸ ਤੋਂ ਬਾਅਦ ਜਾ ਕੇ ਅੱਜ ਉਹਨਾਂ ਨੂੰ ਆਖਿਰ ਜੇਸੀਬੀ ਮਸ਼ੀਨਾਂ ਨਾਲ ਲੈ ਕੇ, ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਉਣਾ ਪਿਆ, ਜਿਸ ਤੋਂ ਬਾਅਦ ਜਾ ਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ, ਪੂਰੀ ਜਗ੍ਹਾ ਨੂੰ ਖਾਲੀ ਕਰਵਾਇਆ ਗਿਆ ਤੇ ਨਾਲ ਦੀ ਨਾਲ ਲੋਕਾਂ ਨੂੰ ਇਹ ਵੀ ਕਿਹਾ ਗਿਆ ਕਿ ਅਗਰ ਕੋਈ ਫਿਰ ਵੀ ਇਸ ਜ਼ਮੀਨ ਦੇ ਉੱਤੇ, ਇਹਨਾਂ ਰੋਡਾਂ ਦੇ ਉੱਤੇ ਅਗਰ ਕੋਈ ਨਜਾਇਜ਼ ਕਬਜ਼ਾ ਕਰਦਾ ਹੈ, ਨਜਾਇਜ਼ ਉਸਾਰੀ ਕਰਦਾ ਹੈ, ਤਾਂ ਉਹਦੇ ਉੱਤੇ ਸਮੇਂ-ਸਮੇਂ ਸਿਰ ਕਾਰਵਾਈ ਹੋਵੇਗੀ ਤੇ ਨਾਲ ਦੀ ਨਾਲ ਜਿਹੜੇ ਹੋਰ ਵੀ ਨਜਾਇਜ਼ ਉਸਾਰੀਆਂ ਨੇ, ਉਹਨਾਂ ਨੂੰ ਵੀ ਨੋਟਿਸ ਜਿਹੜੇ ਗਮਾਡਾ ਨੇ ਭੇਜ ਦਿੱਤੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਡਰਾਈਵ ਲਗਾਤਾਰ ਚੱਲਦੀ ਰਹੇਗੀ, ਜਿਸ ਨੂੰ ਲੈ ਕੇ ਗਮਾਡਾ ਦੇ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਸਮੇਂ-ਸਮੇਂ ਸਿਰ ਅਸੀਂ ਇਸ ਤਰੀਕੇ ਦੀ ਡਰਾਈਵ ਚਲਾਉਂਦੇ ਹਾਂ, ਜਿਸ ਤੋਂ ਬਾਅਦ ਜਾ ਕੇ ਕਾਫੀ ਕਬਜ਼ੇ ਹੁਣ ਤੱਕ ਅਸੀਂ ਛੁਡਾ ਚੁੱਕੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰੀਕੇ ਡਰਾਈਵ ਚਲਾਈਆਂ ਜਾਣਗੀਆਂ। ਕਾਫੀ ਸ਼ਿਕਾਇਤਾਂ ਇਲਾਕੇ ਤੋਂ ਨੇ ਨਜਾਇਜ਼ ਉਸਾਰੀਆਂ ਨੂੰ ਲੈ ਕੇ ਜਾਂ ਫਿਰ ਨਜਾਇਜ਼ ਕਬਜ਼ੇ ਨੂੰ ਲੈ ਕੇ। ਗਮਾਡਾ ਦੀ ਜਗ੍ਹਾ ਕਿਉਂਕਿ ਐਕਵਾਇਰ ਕੀਤੀ ਹੋਈ ਹੈ ਕਈ ਜਗ੍ਹਾ ਜ਼ਮੀਨਾਂ, ਤਾਂ ਜ਼ਮੀਨਾਂ ਖਾਲੀ ਦੇਖ ਕੇ ਕਈ ਲੋਕ ਇਸ ਜਗ੍ਹਾ ਉੱਤੇ ਆਪਣਾ ਕਾਰੋਬਾਰ ਖੋਲ੍ਹ ਲੈਂਦੇ ਨੇ, ਆਪਣੀਆਂ ਟੀਨਾਂ ਲਗਾ ਕੇ, ਆਪਣੇ ਚਾਰ ਦੀਵਾਰੀ ਕਰਕੇ ਜਾਂ ਫਿਰ ਜੇ ਆਪਾਂ ਗੱਲ ਕਰੀਏ ਤਾਂ ਖੋਖੇ ਵਗੈਰਾ ਰੱਖ ਕੇ ਉਸ ਜਗ੍ਹਾ ਉੱਤੇ ਛੋਟਾ ਮੋਟਾ ਕਾਰੋਬਾਰ ਖੋਲ੍ਹ ਲੈਂਦੇ ਨੇ, ਜਿਸ ਤੋਂ ਬਾਅਦ ਜਾ ਕੇ ਗਮਾਡਾ ਇਸ ਚੀਜ਼ ਨੂੰ ਲੈ ਕੇ ਕਾਰਵਾਈਆਂ ਕਰ ਰਿਹਾ ਹੈ। ਤਾਂ ਇਸ ਨੂੰ ਲੈ ਕੇ ਮੌਕੇ ਦੇ ਅਧਿਕਾਰੀਆਂ ਨੇ ਕਿਹਾ, ਤੁਹਾਨੂੰ ਉਹ ਵੀ ਸੁਣਾਵਾਂਗੇ। ਤੇ ਨਾਲ ਦੀ ਨਾਲ ਇਸ ਤਰੀਕੇ ਦੀਆਂ ਹੋਰ ਖਬਰਾਂ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤਾਂ ਕਿ ਲੋਕਾਂ ਤੱਕ ਹੋਰ ਵੀ ਖਬਰਾਂ ਜਿਹੜੀਆਂ ਸਾਡੇ ਚੈਨਲ ਰਾਹੀਂ ਪਹੁੰਚ ਸਕੇ। ਤੇ ਨਾਲ ਦੀ ਨਾਲ ਤੁਹਾਨੂੰ ਵੀ ਅਪੀਲ ਕਰਾਂਗੇ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਸਾਡੇ ਨੂੰ ਫੋਲੋ ਕਰ ਲਿਓ ਤਾਂ ਕਿ ਇਲਾਕੇ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਧੰਨਵਾਦ।
ਤੇ ਅਫਸਰ ਖੜੇ ਨੇ, ਉਹ ਏਟੀਪੀ ਖੜੇ ਨੇ, ਉਹ ਖੜੇ ਨੇ।
ਤੁਸੀਂ ਮੌਕੇ ਦੇ ਅਫਸਰ।
ਕੋਈ ਗੱਲ ਨਹੀਂ।
ਮੌਕੇ ਦੇ।
ਜੇਈ ਸਾਹਿਬ, ਅੱਜ ਜਿਹੜੀ ਇਹ ਕੀਤੀ ਜਾ ਰਹੀ ਹੈ ਨਜਾਇਜ਼ ਉਸਾਰੀ ਦੀ ਕਾਰਵਾਈ, ਤਾਂ ਕਿੰਨੀ ਜਗ੍ਹਾ ਕੀਤੀ ਹੈ ਜੀ ਅੱਜ ਨਿਊ ਚੰਡੀਗੜ੍ਹ?
ਇਹ ਪਿੰਡ ਤੀੜੇ ਦੇ ਤੋਗਾ ਦੇ ਵਿੱਚ ਕਬਾੜੀਏ ਜਿਹੜੇ ਬੈਠੇ ਸੀ ਇਲੀਗਲੀ, ਉਹਨਾਂ ਤੇ ਕੀਤੀ ਹੈ ਕਾਰਵਾਈ।
ਇਹਨਾਂ ਨੂੰ ਕੋਈ ਨੋਟਿਸ ਵਗੈਰਾ ਜਾਂ ਫਿਰ ਜ਼ਮੀਨ ਕਿਹਦੀ ਹੋਈ ਹੈ?
2023 ਦੇ ਨੋਟਿਸ ਨਿਕਲੇ ਹੋਏ ਨੇ ਇਹਨਾਂ ਨੂੰ ਵੀ।
ਅੱਛਾ ਜੀ।
ਤੇ ਉਹਦੇ ਦੀ ਕਾਰਵਾਈ ਚੱਲਦੀ ਆ ਰਹੀ ਹੈ।
ਇਹਨਾਂ ਨੂੰ ਕੋਈ ਅੱਗੇ ਵਾਰਨਿੰਗ ਦਿੱਤੀ ਹੈ ਕਿ ਅੱਗੇ ਵਾਸਤੇ ਨਾ ਲਗਾਉਣ ਇੱਥੇ ਆਪਣਾ?
ਆਪਾਂ ਰੈਗੂਲਰਲੀ ਵੀਕਲੀ ਦਿੰਦੇ ਹੀ ਆ ਇਹਨਾਂ ਨੂੰ, ਕਾਫੀ ਵਾਰ ਦਿੱਤੀ ਹੈਗੀ।
ਇਹ ਤੋਗਾ ਤੀੜਾ ਦੋਨੋਂ ਜਗ੍ਹਾ?
ਹਾਂਜੀ, ਹਾਂਜੀ।
ਅੱਜ ਗਮਾਡਾ ਵੱਲੋਂ ਕਾਰਵਾਈ ਕੀਤੀ ਗਈ ਹੈ ਜੀ, ਕਿਹੜੇ ਕਿਹੜੀ ਜਗ੍ਹਾ ਕੀਤੀ ਹੈ ਜੀ ਅੱਜ?
ਇੱਕ ਦੋ ਪਿੰਡਾਂ ਦੇ ਆ ਜੀ ਅੱਜ ਮੇਨਲੀ, ਤੋਗਾ ਤੇ ਤੀੜਾ।
ਹਾਂਜੀ।
ਦੋਨਾਂ ਦੇ ਜਿੰਨੇ ਵੀ ਅਨਅਧਿਕਾਰਤ ਉਸਾਰੀਆਂ ਸੀਗੀਆਂ ਤੇ ਇੱਕ ਆਹ ਜਿਹੜਾ ਕਬਾੜੀਆ ਦਾ ਸੀਗਾ ਮੇਨ ਏਰੀਆ, ਸਾਰਾ ਇਹਨੂੰ ਅੱਜ ਸਾਰਾ ਕਲੀਅਰ ਕਰਾਇਆ ਗਿਆ ਜੀ।
ਹਾਂਜੀ, ਹਾਂਜੀ। ਤੇ ਇਹਨਾਂ ਨੂੰ ਅੱਗੇ ਵਾਸਤੇ ਕੀ ਵਾਰਨਿੰਗ ਦਿੱਤੀ ਹੈ ਜੀ?
ਹਾਂਜੀ, ਹਾਂਜੀ, ਨਹੀਂ, ਹੁਣ ਤਾਂ ਸਾਰਾ ਕਲੀਅਰ ਕਰ ਹੀ ਦਿੱਤਾ ਜੀ ਆਲਮੋਸਟ। ਹਾਂਜੀ।
ਜਿਹੜੇ ਲੋਕ ਹੁਣ ਵੀ ਨਜਾਇਜ਼ ਉਸਾਰੀ ਕਰਕੇ ਬੈਠੇ ਨੇ ਜਾਂ ਸੋਚ ਰਹੇ ਨੇ, ਉਹਨਾਂ ਨੂੰ ਕੀ ਵਾਰਨਿੰਗ?
ਨਹੀਂ, ਸਾਰਿਆਂ ਦੇ ਨੋਟਿਸ ਲੱਗ ਚੁੱਕਾ ਜੀ।
ਹਾਂਜੀ।
ਜਿਵੇਂ ਜਿਵੇਂ ਜਿਨ੍ਹਾਂ ਦਾ ਨੋਟਿਸ ਦਾ ਟਾਈਮ ਪੀਰੀਅਡ ਪੂਰਾ ਹੁੰਦਾ ਜਾ ਰਿਹਾ, ਉਹਨਾਂ ਦੇ ਡੈਮੋਲੀਸ਼ਨ ਡਰਾਈਵ ਸਾਰੀ ਚੱਲ ਰਹੀ ਹੈ ਜੀ।
ਤੇ ਹੋਰ ਜਿਹੜੀ ਜਿਸ ਤਰ੍ਹਾਂ ਨਾਡਾ, ਨਵਾਂ ਗਰਾਉਂ, ਇਸ ਪਾਸੇ ਵੀ ਲਗਾਤਾਰ ਹੈ?
ਹਾਂਜੀ, ਹਾਂਜੀ, ਆਹ ਸਾਰੇ ਨਿਊ ਚੰਡੀਗੜ੍ਹ ਸਾਈਡ ਸਾਰਾ ਚੱਲ ਰਿਹਾ ਜੀ।
ਠੀਕ ਹੈ।